ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਜੀ ਪੰਜਾਬੀ ਬੋਲੀ ਬਾਰੇ। ਪੰਜਾਬੀ ਬੋਲੀ ਜਿਸ ਤਰ੍ਹਾਂ ਕਿ ਹਰ ਇੱਕ ਦੀ ਆਪਣੀ ਮਾਂ ਬੋਲੀ ਹੁੰਦੀ ਹੈ, ਅਸੀਂ ਪੰਜਾਬ ਵਿੱਚ ਰਹਿੰਦੇ ਹਾਂ ਤਾਂ ਸਾਡੀ ਮਾਂ ਬੋਲੀ ਪੰਜਾਬੀ ਹੀ ਹੈ। ਇਸ ਕਰਕੇ ਸਾਨੂੰ ਇਹ ਜ਼ਿਆਦਾ ਗੱਲ ਕਰਨ ਦਾ ਆਨੰਦ ਪੰਜਾਬੀ ਵਿੱਚ ਹੀ ਆਉਂਦਾ ਹੈ। ਜਿਹੜੇ ਬੱਚੇ 2000 ਤੋਂ ਪਹਿਲਾਂ ਪ੍ਰਾਇਮਰੀ ਸਕੂਲਾਂ ਵਿੱਚ ਪੜ੍ਹੇ ਹਨ, ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਜਦੋਂ ਉਹ ਪਹਿਲੀ ਕਲਾਸ ਵਿੱਚ ਆਉਂਦੇ ਸੀ ਤਾਂ ਉਹਨਾਂ ਨੂੰ ਕਿੱਦਾਂ ਪਾਸ ਕੀਤਾ ਜਾਂਦਾ ਸੀਗਾ। ਉਹਨਾਂ ਨੂੰ ਇਹ ਹੁੰਦਾ ਸੀਗਾ ਕਿ ਜੇਕਰ ਤੁਹਾਨੂੰ ਊੜਾ ਐੜਾ ਆਉਂਦਾ ਹੈ ਜਾਂ ਇੱਕ ਦੋ ਆਉਂਦੀ ਹੈ, ਤਾਂ ਉਹਨਾਂ ਨੂੰ ਕਿਹਾ ਜਾਂਦਾ ਸੀਗਾ ਕਿ ਤੂੰ ਪਾਸ ਹੈ ਜੀ। ਤੇ ਉਹਨਾਂ ਨੂੰ ਫਿਰ ਅੱਜ ਦੇ ਸਿਸਟਮ ਦੇ ਨਾਲੋਂ ਉਦੋਂ ਇਹ ਹੁੰਦਾ ਸੀਗਾ, ਬੱਚੇ ਨੂੰ ਇਹ ਦੋ ਚੀਜ਼ਾਂ ਆ ਗਈਆਂ ਤਾਂ ਸਮਝੋ ਪਹਿਲੀ ਕਲਾਸ ਪਾਸ। ਫਿਰ ਪਹਿਲੀ ਤੋਂ ਬਾਅਦ ਦੂਸਰੀ, ਤੀਸਰੀ, ਚੌਥੀ ਤੇ ਜੋ ਪੰਜਵੀਂ ਕਲਾਸ ਹੁੰਦੀ ਸੀਗੀ, ਉਹ ਹੁੰਦੀ ਸੀ ਬੋਰਡ ਦੀ। ਬੋਰਡ ਦੀ ਕਲਾਸ ਵਿੱਚ ਪੇਪਰ ਪਾਉਣ ਦਾ ਵੀ ਆਪਣਾ ਇੱਕ ਅਲੱਗ ਹੀ ਮਜ਼ਾ ਹੁੰਦਾ ਸੀ ਤੇ ਬੱਚੇ ਨੂੰ ਇਹ ਹੁੰਦਾ ਸੀਗਾ ਤੇ ਅਧਿਆਪਕਾਂ ਦੀ ਵੀ ਇਹ ਜ਼ਿੰਮੇਵਾਰੀ ਹੁੰਦੀ ਸੀ ਕਿ ਅਸੀਂ ਬੱਚਿਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਹ ਬੋਰਡ ਦੀ ਕਲਾਸ ਪਾਸ ਕਰਾਉਣੀ ਹੈ। ਤੇ ਫਿਰ ਪੰਜਵੀਂ ਤੋਂ ਬਾਅਦ ਇਹ ਹਾਈ ਸਕੂਲ ਜਾਣ ਦਾ ਵੀ ਇੱਕ ਅਲੱਗ ਹੀ ਅਨੁਭਵ ਹੁੰਦਾ ਸੀ। ਉਹਦੇ ਵਿੱਚ ਉੱਤੇ ਇੱਕ ਮੈਂ ਗੱਲ ਸ਼ੇਅਰ ਕਰਾਂਗਾ ਕਿ ਇਹ ਜਿੱਦਾਂ ਅੱਜ ਕੱਲ੍ਹ ਬੱਚਿਆਂ ਦਾ ਨਾ ਕਹਿੰਦੇ ਵੀ ਇੰਟਰੈਂਸ ਟੈਸਟ ਹੁੰਦਾ ਆ, ਉਦੋਂ ਸਾਡਾ ਕੀ ਹੁੰਦਾ ਸੀ, ਉਦੋਂ ਸਾਡੇ ਇੱਕ ਪੰਜਾਬੀ ਟੀਚਰ ਹੁੰਦੇ ਸੀ। ਉਹ ਪਹਿਲਾਂ ਆਖਦੇ ਹੁੰਦੇ, ਉਹਨਾਂ ਦੁਆਰਾ ਜਦੋਂ ਪੰਜਾਬੀ ਦਾ ਨਾ ਪੜ੍ਹਾਉਣਾ ਸੀਗਾ, ਉਹਨਾਂ ਦੁਆਰਾ ਕਿਹਾ ਜਾਂਦਾ ਸੀਗਾ ਕਿ ਊੜਾ ਐੜਾ ਲਿਖ ਕੇ ਦਿਖਾਓ। ਤੇ ਇਸ ਕਰਕੇ ਅਸੀਂ ਊੜਾ ਐੜਾ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ। ਤੇ ਅੱਜ ਮੈਂ ਊੜੇ ਐੜੇ ਦੀ ਗੱਲ ਤਾਂ ਕਰ ਰਹੇ ਹਾਂ ਕਿਉਂਕਿ ਕਿਤੇ ਅਸੀਂ ਗਏ ਸੀ ਗੁਰਦੁਆਰਾ ਸਾਹਿਬ, ਉੱਥੇ ਕਿਸੇ ਦੁਆਰਾ ਇੱਕ ਨਾ ਫਰੇਮ ਦੇ ਵਿੱਚ ਊੜੇ ਐੜੇ ਬਾਰੇ ਬਹੁਤ ਵਧੀਆ ਲਿਖ ਕੇ ਲਗਾਇਆ ਹੋਇਆ ਸੀਗਾ। ਊੜਾ ਉੱਠ ਸਵੇਰੇ ਜਾਗ, ਊੜਾ ਉੱਠ ਸਵੇਰੇ ਜਾਗ। ਸਾਨੂੰ ਸਾਰਿਆਂ ਨੂੰ ਜਲਦੀ ਹੀ ਸਵੇਰੇ ਜਾਗਣਾ ਚਾਹੀਦਾ ਹੈ। ਐੜਾ ਆਲਸ ਨੀਂਦ ਤਿਆਗ, ਐੜਾ ਆਲਸ ਨੀਂਦ ਤਿਆਗ। ਈੜੀ ਇਸ਼ਨਾਨ ਕਰ ਪਿਆਰੇ, ਈੜੀ ਇਸ਼ਨਾਨ ਕਰ ਪਿਆਰੇ। ਸੱਸਾ ਸਾਫ਼ ਦੰਦ ਕਰ ਸਾਰੇ, ਸੱਸਾ ਸਾਫ਼ ਦੰਦ ਕਰ ਸਾਰੇ। ਹੱਥ ਵਿੱਚ ਗੁਟਕਾ ਲੈ ਕੇ, ਹਾਹਾ ਹੱਥ ਵਿੱਚ ਗੁਟਕਾ ਲੈ ਕੇ।
ਕਰ ਲੈ ਪਾਠ ਤੂੰ ਬਹਿ ਕੇ, ਕਰ ਲੈ ਪਾਠ ਤੂੰ ਬਹਿ ਕੇ, ਹੱਥ ਵਿੱਚ ਗੁਟਕਾ ਲੈ ਕੇ, ਕਰ ਲੈ ਪਾਠ ਤੂੰ ਬਹਿ ਕੇ। ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ। ਗੱਗਾ ਗਿਆਨ ਹੋ ਪ੍ਰਾਣੀ, ਗੱਗਾ ਗਿਆਨ ਹੋ ਪ੍ਰਾਣੀ। ਘੱਗਾ ਘਰ ਵਿੱਚ ਹੀ ਨਾ ਬਹਿ ਜਾਈਂ, ਘੱਗਾ ਘਰ ਵਿੱਚ ਹੀ ਨਾ ਬਹਿ ਜਾਈਂ, ਈਆਂ ਵਾਂਗ ਨਾ ਖਾਲੀ ਰਹਿ ਜਾਈਂ, ਈਏ ਵਾਂਗ ਨਾ ਖਾਲੀ ਰਹਿ ਜਾਈਂ। ਚੱਚਾ ਚੱਲ ਤੂੰ ਗੁਰੂ ਦੁਆਰੇ, ਚੱਚਾ ਚੱਲ ਤੂੰ ਗੁਰੂ ਦੁਆਰੇ। ਸ਼ੱਸ਼ਾ ਛੱਡ ਦੇ ਔਗਣ ਸਾਰੇ, ਸ਼ੱਸ਼ਾ ਛੱਡ ਦੇ ਔਗਣ ਸਾਰੇ। ਜਗਤ ਗੁਰੂ ਨੂੰ ਵੇਖ, ਜੱਜਾ ਜਗਤ ਗੁਰੂ ਨੂੰ ਵੇਖ। ਝੀਝਾ ਝੁਕ ਕੇ ਮੱਥਾ ਟੇਕ, ਝੀਝਾ ਝੁਕ ਕੇ ਮੱਥਾ ਟੇਕ। ਐਂਕਾ ਟੁੱਟੀ ਗੰਢਣ ਹਾਰਾ, ਐਂਕਾ ਟੁੱਟੀ ਗੰਢਣ ਹਾਰਾ। ਠੱਠਾ ਠੋਕਰ ਨਾ ਤੂੰ ਖਾਣੀ, ਠੱਠਾ ਠੋਕਰ ਨਾ ਤੂੰ ਖਾਣੀ। ਡੱਡਾ ਡੋਲ ਨਾ ਕਿਧਰੇ ਜਾਈਂ, ਡੱਡਾ ਡੋਲ ਨਾ ਕਿਧਰੇ ਜਾਈਂ। ਢੱਡਾ ਢੱਕੇ ਪਰਦੇ ਤੇਰੇ, ਢੱਡਾ ਢੱਕੇ ਪਰਦੇ ਤੇਰੇ, ਨਾਣਾ ਜਾਣੀਂ ਚਾਰ ਚੁਫੇਰੇ, ਨਾਣਾ ਜਾਣੀਂ ਚਾਰ ਚੁਫੇਰੇ। ਤਿਆਗ ਤੂੰ ਮੇਰੀ ਮੇਰੀ, ਤੱਤਾ ਤਿਆਗ ਤੂੰ ਮੇਰੀ ਮੇਰੀ। ਥੱਥਾ ਥੋੜ੍ਹੀ ਜ਼ਿੰਦਗੀ ਤੇਰੀ, ਥੱਥਾ ਥੋੜ੍ਹੀ ਜ਼ਿੰਦਗੀ ਤੇਰੀ।
ਦੱਦਾ ਦਿਲ ਨਾ ਕਦੇ ਦੁਖਾਵੀਂ, ਧੱਦਾ ਧਿਆਨ ਨਾਮ ਵਿੱਚ ਲਾਵੀਂ। ਦੱਦਾ ਦਿਲ ਨਾ ਕਦੇ ਦੁਖਾਵੀਂ, ਧੱਦਾ ਧਿਆਨ ਨਾਮ ਵਿੱਚ ਲਾਵੀਂ। ਨੰਨਾ ਨਿੰਦਿਆ ਚੁਗਲੀ ਛੱਡ ਦੇ, ਨੰਨਾ ਨਿੰਦਿਆ ਚੁਗਲੀ ਛੱਡ ਦੇ, ਫੱਫਾ ਪਾਪ ਦਿਲੋਂ ਤੂੰ ਕੱਢ ਦੇ। ਫੇਰ ਨੀ ਇੱਥੇ ਆਉਣਾ, ਫੱਫਾ ਫੇਰ ਨੀ ਇੱਥੇ ਆਉਣਾ, ਬੱਬਾ ਬਾਅਦ ਵਿੱਚ ਪਊ ਪਛਤਾਣਾ। ਭੱਬਾ ਭਲਾ ਸਰਬੱਤ ਦਾ ਸੋਚੀਂ, ਭੱਬਾ ਭਲਾ ਸਰਬੱਤ ਦਾ ਸੋਚੀਂ, ਮੱਮਾ ਮਾੜਾ ਕਦੇ ਨਾ ਸੋਚੀਂ। ਜੱਯਾ ਯਾਦ ਮੌਤ ਨੂੰ ਰੱਖੀਂ, ਜੱਯਾ ਯਾਦ ਮੌਤ ਨੂੰ ਰੱਖੀਂ, ਰਾਰਾ ਰੱਬ ਵਸਾ ਲੈ ਅੱਖੀਂ। ਲੱਲਾ ਲੱਗ ਜਾ ਗੁਰਾਂ ਦੇ ਲੜ ਤੂੰ, ਲੱਲਾ ਲੱਗ ਜਾ ਗੁਰਾਂ ਦੇ ਲੜ ਤੂੰ, ਵਾਵਾ ਵਿੱਦਿਆ ਰੱਜ ਪੜ੍ਹ ਪੜ੍ਹ। ਰਾੜਾ ਰਾੜ ਨਾ ਰੱਖੀਂ ਕੋਈ, ਸਭ ਦੇ ਅੰਦਰ ਮਾਲਕ ਸੋਈ।